ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੇਅਰ ਕਰਨ ਲੱਗੇ ਹਾਂ, ਨਵੀਆਂ ਗੱਲਾਂ ਬਾਤਾਂ। ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣ ਲੱਗੇ ਹਾਂ ਵੀ ਜਿਹੜੇ ਗਰੀਬ ਲੋਕਾਂ ਦੇ ਐਮਐਲਏ ਹੈ, ਚਲੋ ਹੁਣ ਮੈਨੂੰ ਲੱਗਦਾ ਵੀ ਇੱਕ ਦੋ ਮੰਤਰੀ ਵੀ ਹੋਣਗੇ, ਚਲੋ ਆਪਾਂ ਐਮਐਲਏ ਤੋਂ ਸ਼ੁਰੂ ਕਰ ਦਿੰਨੇ ਆ ਵੀ ਜਿਹੜੇ ਪਛੜੀਆਂ ਸ਼੍ਰੇਣੀਆਂ ਦੇ ਐਮਐਲਏ ਹੈ, ਉਹਨਾਂ ਨੂੰ ਅਸੀਂ ਅੱਜ ਇਹ ਸਵਾਲ ਕਰਦੇ ਹਾਂ ਵੀ ਗਰੀਬ ਲੋਕਾਂ ਲਈ ਤੁਸੀਂ ਕਿਹੜੀ ਪਾਲਿਸੀ ਬਣਾਈ ਹੈ। ਮੰਨ ਕੇ ਚੱਲੋ ਕੋਈ ਵੀ ਪਾਲਿਸੀ ਬਣਦੀ ਹੈ ਤਾਂ ਤੁਸੀਂ ਗਰੀਬ ਲੋਕਾਂ ਦੇ ਨੁਮਾਇੰਦੇ ਆ, ਤੁਸੀਂ ਅੱਜ ਤੱਕ ਲੋਕਾਂ ਨੂੰ ਇਹ ਜਾਣਕਾਰੀ ਦਿਓ ਵੀ ਅਸੀਂ ਗਰੀਬ ਲੋਕਾਂ ਦੇ ਲਈ ਉਹ ਕਿਹੜੀ ਪਾਲਿਸੀ ਲੈ ਕੇ ਆਏ ਹੈ। ਜੇ ਬਿਜਲੀ ਮਾਫੀ ਦੀ ਗੱਲ ਆਏ ਤਾਂ ਪਹਿਲਾਂ ਦੀਆਂ ਬਣੀਆਂ ਬਣਾਈਆਂ ਪਾਲਿਸੀਆਂ, ਇਹ ਤਾਂ ਕੋਈ ਇਹ ਨਹੀਂ ਕਹਿ ਸਕਦੇ ਵੀ ਆਪਾਂ ਤੁਸੀਂ ਕੋਈ ਨਵੀਂ ਪਾਲਿਸੀ ਲੈ ਕੇ ਆਏ ਆ, ਕਿਉਂਕਿ ਪਹਿਲਾਂ ਦੋ ਸੌ ਯੂਨਿਟ ਮਾਫ ਸੀ, ਹੁਣ ਤਿੰਨ ਸੌ ਹੋ ਗਈ। ਚਲੋ ਉਹ ਤਾਂ ਇੱਕ ਬਣੀ ਬਣਾਈ ਪਾਲਿਸੀ ਹੈ, ਉਹਨੂੰ ਤਾਂ ਮਤਲਬ ਵੀ ਆਪਾਂ ਨਹੀਂ ਕਹਿ ਸਕਦੇ ਵੀ ਕੋਈ ਐ ਗਰੀਬ ਲੋਕਾਂ ਦੇ ਐਮਐਲਏ ਦੀ ਪਾਲਿਸੀ ਕੋਈ ਬਣਾਈ ਹੈ। ਪਰ ਅੱਜ ਅਸੀਂ ਦੱਸਣਾ ਚਾਹੁੰਦੇ ਵੀ ਜਿਹੜੇ ਗਰੀਬ ਲੋਕਾਂ ਦੇ ਐਮਐਲਏ ਹੈ, ਉਹ ਗਰੀਬ ਲੋਕਾਂ ਦੇ ਵਿੱਚ ਆਉਣ ਤੇ ਗਰੀਬ ਲੋਕਾਂ ਤੋਂ ਪੁੱਛਣ ਵੀ ਤੁਹਾਨੂੰ ਸਮੱਸਿਆ ਕਿਹੜੀ ਚੀਜ਼ ਦੀ ਹੈ, ਕਿਹੜੀ ਤੁਹਾਨੂੰ ਸਮੱਸਿਆ ਦਾ ਹੱਲ ਹੋਣਾ ਚਾਹੀਦਾ। ਅੱਜ ਅਸੀਂ ਦੱਸਣਾ ਚਾਹੁੰਦੇ ਹਾਂ, ਜਿਹੜੇ ਲੋਕ ਪੰਜਾਬ ਦੀ ਧਰਤੀ ਤੇ ਡੇਰਾ ਸੱਚਾ ਸੌਦਾ ਦੀ ਨਿੰਦਿਆ ਤਾਂ ਕਰਦੇ ਆ, ਪਰ ਅਸੀਂ ਦੱਸਣਾ ਚਾਹੁੰਦੇ ਕਿ ਸਾਡੀ ਨੀਤੀ ਪੰਜਾਬ ਦੇ ਲੋਕਾਂ ਲਈ ਕੀ ਹੈ, ਦੱਬੇ ਕੁਚਲੇ ਲੋਕਾਂ ਲਈ ਕੀ ਹੈ, ਅਸੀਂ ਕਿਹੋ ਜਿਹੇ ਸਲਾਹ ਮਸ਼ਵਰੇ ਪੰਜਾਬ ਦੇ ਲੋਕਾਂ ਲਈ ਆਪਦੇ ਜਿਹੜੇ ਗਰੀਬ ਲੋਕਾਂ ਦੇ ਐਮਐਲਏ ਅਸੀਂ ਉਹਨਾਂ ਨੂੰ ਕਿਹੋ ਜਿਹੀ ਸਲਾਹ ਦੇ ਸਕਦੇ ਹਾਂ। ਅਸੀਂ ਅੱਜ ਪੰਜਾਬ ਦੇ ਜਿੰਨੇ ਵੀ ਗਰੀਬ ਲੋਕਾਂ ਦੇ ਐਮਐਲਏ ਹੈ, ਅਸੀਂ ਉਹਨਾਂ ਨੂੰ ਅੱਜ ਇੱਕ ਸਲਾਹ ਦੇਣੀ ਚਾਹੁੰਦੇ ਹਾਂ ਗਰੀਬ ਲੋਕਾਂ ਲਈ। ਮੰਨ ਕੇ ਚੱਲੋ ਤੀਹ ਲੱਖ ਲੋਕਾਂ ਨੂੰ ਬਿੱਲ ਮਾਫ ਹੋ ਗਏ, ਗਰੀਬ ਲੋਕਾਂ ਨੂੰ, ਮੰਨ ਕੇ ਚੱਲੋ ਤੀਹ ਲੱਖ ਲੋਕਾਂ ਨੂੰ, ਜੇ ਤੁਸੀਂ ਉਹਨਾਂ ਤੋਂ ਦੋ ਸੌ ਰੁਪਈਆ ਮਹੀਨੇ ਦਾ ਲਓ ਤਾਂ ਉਹੀ ਪੰਜਾਹ ਹਜ਼ਾਰ ਰੁਪਈਆ ਮਹੀਨੇ ਦਾ ਮਹੀਨੇ ਬਾਅਦ ਜਾਂ ਦੋ ਮਹੀਨਿਆਂ ਬਾਅਦ ਅਠਾਰਾਂ ਤੋਂ ਉੱਨੀ ਸਾਲ ਦੀਆਂ ਲੜਕੀਆਂ ਜਿਹੜੀਆਂ ਗਰੀਬ ਲੋਕਾਂ ਦੀਆਂ, ਉਹਨਾਂ ਦੇ ਖਾਤੇ ਵਿੱਚ ਜਮ੍ਹਾਂ ਹੋ ਸਕਦੇ ਆ। ਹੁਣ ਤੁਸੀਂ ਦੋ ਸੌ ਰੁਪਈਆ ਮਹੀਨੇ ਦਾ ਤੇ ਤੀਹ ਲੱਖ ਜੇ ਲੋਕਾਂ ਨੂੰ ਬਿੱਲ ਮਾਫ ਹੋਇਆ ਤਾਂ ਸੱਠ ਕਰੋੜ ਰੁਪਈਆ ਬਣਦਾ ਹੈ ਮਹੀਨੇ ਦਾ, ਸੱਠ ਕਰੋੜ। ਤਾਂ ਉਹੀ ਗਰੀਬ ਲੋਕਾਂ ਦੇ ਜਿਹੜੀਆਂ ਲੜਕੀਆਂ ਅਠਾਰਾਂ ਤੋਂ ਉੱਨੀ ਸਾਲ ਦੀਆਂ, ਉਹਨਾਂ ਦੇ ਖਾਤੇ ਵਿੱਚ ਜਮ੍ਹਾਂ ਹੋ ਸਕਦੇ ਆ। ਕਿੰਨੀ ਗਰੀਬ ਲੋਕਾਂ ਦੇ ਭਲੇ ਦੀ ਪਾਲਿਸੀ ਹੈ। ਮੰਨ ਕੇ ਚੱਲੋ ਇੱਕ ਘਰੇ ਤਿੰਨ ਲੜਕੀਆਂ, ਜੇ ਉਹਨਾਂ ਦੇ ਡੇਢ ਲੱਖ ਖਾਤੇ ਦੇ ਵਿੱਚ ਹੋਊਗਾ ਤੇ ਗਰੀਬ ਲੋਕਾਂ ਨੂੰ ਕਿੰਨਾ ਹੌਸਲਾ ਹੋਊਗਾ ਵੀ ਮੇਰੀਆਂ ਤਿੰਨ ਧੀਆਂ ਦੇ ਖਾਤੇ ਦੇ ਵਿੱਚ ਡੇਢ ਲੱਖ ਰੁਪਈਆ ਪਿਆ। ਲੈਣਾ ਤਾਂ ਤੁਸੀਂ ਮਹੀਨੇ ਦਾ ਦੋ ਸੌ ਹੈ, ਤੇ ਕਿੰਨੀਆਂ ਲੜਕੀਆਂ ਦੇ ਖਾਤੇ ਦੇ ਵਿੱਚ ਪੰਜ ਸਾਲਾਂ ਦੇ ਵਿੱਚ ਦੀ ਕਿੰਨੇ ਪੈਸੇ ਆ ਜਾਣਗੇ। ਜਾਣੀ ਕਿ ਗਰੀਬ ਲੋਕਾਂ ਦੇ ਲਈ ਕੋਈ ਪਾਲਿਸੀ ਬਣਾਓ। ਗਰੀਬ ਲੋਕਾਂ ਦੇ ਜਿਹੜੇ ਵਿਆਹ ਸ਼ਾਦੀ ਤੇ ਉਹਨਾਂ ਨੂੰ ਪੈਸੇ ਫੜਨੇ ਪੈਂਦੇ ਆ, ਵਿਆਜੂ ਪੈਸੇ ਫੜਨੇ ਪੈਂਦੇ ਆ, ਘਰ ਦੇ ਲਈ ਉਹਨੂੰ ਵਿਆਜੂ ਪੈਸੇ ਫੜਨੇ ਪੈਂਦੇ ਆ, ਥਾਂ ਲੈਣ ਲਈ ਕੋਈ ਵਿਆਜੂ ਪੈਸੇ ਫੜਨੇ ਪੈਂਦੇ ਆ। ਜਾਣੀ ਕਿ ਗਰੀਬ ਲੋਕਾਂ ਦੇ ਲਈ ਐਸੀਆਂ ਪਾਲਿਸੀਆਂ ਬਣਾਓ ਕਿ ਜਿਹੜੀ ਪਾਲਿਸੀ ਗਰੀਬ ਲੋਕਾਂ ਦਾ ਭਲਾ ਕਰੇ। ਹੁਣ ਗੱਲ ਵਿਆਹ ਤੇ ਆ ਗਈ ਗਰੀਬ ਲੋਕਾਂ ਦੀਆਂ ਲੜਕੀਆਂ ਦੇ, ਜਾਣੀ ਕਿ ਜੋ ਇਕੱਠੇ ਪੈਸੇ ਫੜੂਗਾ ਇਕੱਠੇ ਮੋੜਨੇ ਪੈਣਗੇ, ਵਿਆਜ ਸਮੇਤ ਕਿੰਨੇ ਪੈਸੇ ਬਣ ਜਾਂਦੇ ਆ। ਜੇ ਤੁਸੀਂ ਗਰੀਬ ਲੋਕਾਂ ਦੇ ਜਿਨ੍ਹਾਂ ਨੂੰ ਬਿੱਲ ਮਾਫ ਹੋਇਆ, ਜੇ ਦੋ ਸੌ ਰੁਪਈਆ ਨੂੰ ਤੋਂ ਮਹੀਨੇ ਦਾ ਲਈ ਜਾਓ ਤਾਂ ਸੱਠ ਕਰੋੜ ਰੁਪਈਆ ਮਹੀਨੇ ਦਾ ਬਣਦਾ। ਜੇ ਤੀਹ ਲੱਖ ਲੋਕਾਂ ਨੂੰ ਬਿੱਲ ਮਾਫ ਆ ਗਰੀਬ ਲੋਕਾਂ ਨੂੰ ਤਾਂ ਸੱਠ ਕਰੋੜ ਰੁਪਈਆ ਮਹੀਨੇ ਦਾ ਬਣਦਾ ਹੈ। ਤੇ ਮਤਲਬ ਕਿੰਨੀ ਸੌਖੀ ਪਾਲਿਸੀ ਹੈ ਕਿੰਨਾ ਸੌਖਾ ਸਾਧਨ ਹੈ ਗਰੀਬ ਲੋਕਾਂ ਲਈ। ਅਸੀਂ ਅੱਜ ਜਿੰਨੇ ਵੀ ਗਰੀਬ ਲੋਕਾਂ ਦੇ ਐਮਐਲਏ, ਅਸੀਂ ਉਹਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਤੁਸੀਂ ਪਛੜੀਆਂ ਸ਼੍ਰੇਣੀਆਂ ਦੇ ਐਮਐਲਏ ਐ, ਕੋਈ ਗਰੀਬ ਲੋਕਾਂ ਲਈ ਪਾਲਿਸੀ ਬਣਾਓ, ਗਰੀਬ ਲੋਕਾਂ ਦੇ ਭਲੇ ਦੀ ਪਾਲਿਸੀ ਬਣਾਓ। ਇਹ ਅਸੀਂ ਅੱਜ ਜਿੰਨੇ ਵੀ ਸਾਡੇ ਪੰਜਾਬ ਦੇ ਗਰੀਬ ਐਮਐਲਏ ਐ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਵੀ ਗਰੀਬ ਲੋਕਾਂ ਦੇ ਵਿੱਚ ਆਓ ਤੇ ਮਤਲਬ ਵੀ ਇਹੋ ਜਿਹੀ ਪਾਲਿਸੀ ਗਰੀਬ ਲੋਕਾਂ ਲਈ ਬਣਾਓ। ਆਹ ਸੋਚ ਡੇਰਾ ਸੱਚਾ ਸੌਦਾ ਨਾਲ ਜੁੜੇ ਲੋਕਾਂ ਦੀ। ਡੇਰਾ ਸੱਚਾ ਸੌਦਾ ਦੀ ਨਿੰਦਿਆ ਤਾਂ ਹਰ ਕੋਈ ਕਰਦਾ ਹੈ, ਕੂੜ ਪ੍ਰਚਾਰ ਤਾਂ ਹਰ ਕੋਈ ਕਰਦਾ ਹੈ, ਪਰ ਅਸੀਂ ਇਹੋ ਜਿਹੀ ਸਲਾਹ ਪੰਜਾਬ ਦੇ ਦੱਬੇ ਕੁਚਲੇ ਲੋਕਾਂ ਲਈ, ਧੀਆਂ ਦੇ ਮਾਪਿਆਂ ਨੂੰ, ਜਿਹੜੇ ਕਿ ਉਹਨੂੰ ਕਿਵੇਂ ਮਤਲਬ ਵੀ ਉਹਨਾਂ ਦਾ ਭਾਰ ਹੌਲਾ ਕਰਨਾ ਹੈ, ਕਿਵੇਂ ਮਤਲਬ ਵੀ ਉਹਨਾਂ ਦੀਆਂ ਜਿਹੜੀਆਂ ਧੀਆਂ ਉਹਨਾਂ ਦਾ ਬੋਝ ਹਲਕਾ ਕਰਨਾ ਮਾਪਿਆਂ ਦਾ, ਇਹੋ ਜਿਹੀਆਂ ਸਕੀਮਾਂ, ਇਹੋ ਜਿਹੀਆਂ ਪਾਲਿਸੀਆਂ ਬਣਾਓ ਸਾਡੇ ਗਰੀਬ ਲੋਕਾਂ ਲਈ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤੇ ਅੱਜ ਸਾਡੀ ਗਰੀਬ ਲੋਕਾਂ ਦੇ ਲਈ ਤੇ ਗਰੀਬ ਲੋਕਾਂ ਦੇ ਜਿਹੜੇ ਐਮਐਲਏ ਆ, ਉਹਨਾਂ ਨੂੰ ਅਸੀਂ ਪਾਲਿਸੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਹਾਨੂੰ ਗਰੀਬ ਲੋਕਾਂ ਨੇ ਚੁਣਿਆ, ਗਰੀਬ ਲੋਕਾਂ ਦੇ ਲਈ ਕੋਈ ਪਾਲਿਸੀ ਵੀ ਬਣਾਓ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।